ਕਈ ਗੱਲਾਂ ਕਰਦੇ ਵੀ ਐਵੇਂ ਨਿਕਲ ਗਈ, ਐ ਨਹੀਂ।
ਹੂੰ
ਪੰਜਾਬ ਸਰਕਾਰ ਨੇ ਮੰਗ ਰੱਖੀ, ਨਹਿਰ ਲੈ ਕੇ ਪੈਸੇ ਨਾਲ ਪੈਸਾ ਜੋੜ ਕੇ ਦੇਣੀ ਹੈ।
ਬਾਈ ਇਹ ਦੱਸੋ ਬਾਈ ਕਿਹਦੀ ਹਵੇਲੀ ਹੈ ਤੇ ਕੀ ਸਿਸਟਮ?
ਬਾਈ ਇਹ ਮਹਾਰਾਜਾ ਗੰਗਾ ਸਿੰਘ ਦੀ ਹਵੇਲੀ ਹੈ, ਇਹ ਰੈਸਟ ਹਾਊਸ।
ਮਹਾਰਾਜ ਗੈਸਟ ਹਾਊਸ ਗੰਗਾ ਸਿੰਘ ਦੀ।
ਹਾਂ, ਮਹਾਰਾਜਾ ਗੰਗਾ ਸਿੰਘ ਦਾ। ਉੱਨੀ ਸੌ ਸਤਾਈ ਦੇ ਵਿੱਚ ਸਾਡੀ ਗੰਗ ਨਹਿਰ ਦਾ ਨਿਰਮਾਣ ਹੋਣਾ ਸ਼ੁਰੂ ਹੋਇਆ।
ਹੂੰ ਹੂੰ
ਇੱਥੇ ਮਹਾਰਾਜਾ ਆ ਕੇ ਰਹਿੰਦਾ ਸੀ ਇਹਦੇ ਵਿੱਚ, ਠੀਕ ਹੈ। ਇੱਥੇ ਹੀ ਕਾਰਖਾਨਾ ਸੀ ਉਹਦਾ ਬਣਿਆ ਹੋਇਆ, ਇੱਥੋਂ ਮਾਲ ਹੋ ਕੇ ਤਿਆਰ ਜਾਂਦਾ ਸੀਗਾ।
ਨਹਿਰ ਜਦੋਂ ਦੀ ਉਸਾਰੀ ਹੋਈ ਹੈ, ਸ਼ੁਰੂ ਚ ਬਾਨੀ ਸ਼ੁਰੂ ਹੋਈ ਹੈ ਮਹਾਰਾਜ ਗੰਗਾ ਸਿੰਘ ਨੇ।
ਹਾਂ, ਸਭ ਸ਼ੁਰੂ ਚ ਬਣਨੀ ਸ਼ੁਰੂ ਹੋਈ। ਹਾਂਜੀ ਹਾਂਜੀ ਹਾਂਜੀ।
ਇਹ ਤੁਸੀਂ ਦੱਸ ਰਹੇ ਪੈਸੇ ਖੜੇ ਕਰਕੇ ਕਿਵੇਂ?
ਇਹ ਪੈਸੇ ਬਈ ਆਏ ਆ, ਕਈ ਗੱਲਾਂ ਕਰਦੇ ਵੀ ਐਵੇਂ ਨਿਕਲ ਗਈ, ਐ ਨਹੀਂ।
ਹੂੰ
ਪੰਜਾਬ ਸਰਕਾਰ ਨੇ ਮੰਗ ਰੱਖੀ, ਨਹਿਰ ਲੈ ਕੇ ਪੈਸੇ ਨਾਲ ਪੈਸਾ ਜੋੜ ਕੇ ਦੇਣੀ ਹੈ।
ਪੰਜਾਬ ਸਰਕਾਰ ਨੇ ਮੰਗ ਰੱਖੀ ਸੀ।
ਹਾਂ, ਜਿੰਨੀ ਚੌੜੀ ਆ ਉਹ ਨਹਿਰ, ਠੀਕ ਹੈ, ਜਿੰਨੀ ਤੇ ਇਹ ਧਰਤੀ 'ਚ ਪੈਸਾ ਖੜਮਾ ਪੈਸਾ ਇੱਕ ਤਾਂ ਪਿਆ ਹੁੰਦਾ, ਖੜਮਾ ਪੈਸਾ ਜੋੜ ਕੇ ਲਿਆਂਦੀ ਵੀ ਹੈ।
ਹਾਂ ਹਾਂ ਐਂ ਟੇਢਾ
ਹਾਂਜੀ, ਇੱਕ ਸੌ ਸਤਾਈ ਕਿਲੋਮੀਟਰ ਲੰਮੀ ਤੇ ਸਿਰਫ ਆਪਦੇ ਪੰਜਾਬੀ ਪਰਿਵਾਰ ਆਬਾਦ ਕਰਨ ਬਾਰੇ। ਸਾਡੇ ਪਿੰਡ ਕੁਛ ਨਹੀਂ, ਜੇ ਮਹਾਰਾਜਾ ਗੰਗਾ ਸਿੰਘ ਨਾ ਹੁੰਦਾ ਇੱਥੇ ਬਰਾਨ ਖਤਮ ਹੋ ਜਾਣਾ ਸਾਰਾ ਕੰਮ।
ਇਹ ਬਾਅਦ ਨਹੀਂ ਹੋਣਾ ਸੀ, ਖਤਮ ਹੋ ਜਾਣਾ ਸੀ।
ਹਾਂ,
ਉਹਨਾਂ ਨੂੰ ਤੁਸੀਂ ਮੈਂ ਸੁਣਿਆ ਕੈਮਰਾ ਆਫ ਕਹਿੰਦੇ ਵੀ ਮਾਂ ਪਿਓ ਨੂੰ ਪੂਜਦੇ ਹੋ ਤੁਸੀਂ।
ਮੈਂ ਦੱਸਦਾ ਨਾ ਕੀ ਦਿੰਦੇ ਆ, ਜਿਵੇਂ ਆਪਾਂ ਆਪਦੇ ਮਾਂ ਪਿਓ ਦੀ ਫੋਟੋ ਆਪਾਂ ਘਰੇ ਲਾ ਲਈ ਤੇ ਆਪਾਂ ਪੂਜਦੇ ਉਹਨੂੰ ਵੀ ਆਪਾਂ ਆਸ਼ੀਰਵਾਦ ਲੈਂਦੇ ਆ, ਤੇ ਸਾਡੇ ਪਿੰਡਾਂ ਨੂੰ ਇਹ ਚਾਹੀਦਾ ਮਹਾਰਾਜਾ ਗੰਗਾ ਸਿੰਘ ਦੀ ਫੋਟੋ ਨਾਲ ਹੋਵੇ, ਪਹਿਲਾਂ ਉਹਦੀ ਹੋਵੇ ਫਿਰ ਮਾਂ ਪਿਓ ਦੀ ਹੋਵੇ, ਵੀ ਸਾਨੂੰ ਆਪਾਂ ਨੂੰ ਉਹਨੇ ਪਾਣੀ ਦਿੱਤਾ, ਜ਼ਮੀਨਾਂ ਅਲਾਟਮੈਂਟ ਕਰਾ ਕੇ ਦਿੱਤੀਆਂ ਤੇ ਆਪਾਂ ਉਹਦੀ ਸੇਵਾ ਕਰੀਏ।
ਹੂੰ ਹੂੰ ਮਤ ਆਸ਼ੀਰਵਾਦ ਲੈਂਦੇ ਆ। ਹੂੰ ਅੱਛਾ, ਇੱਥੇ ਕਾਰਖਾਨਾ ਸੀਗਾ, ਇੱਥੇ ਆਪ ਬੈਠਦੇ ਵੀ ਸੀ, ਫੈਸਲੇ ਵਗੈਰਾ ਵੀ ਕਰਦੇ ਸੀਗੇ ਕੋਈ ਜਦੋਂ ਉਧਰੋਂ ਵੈਸੇ ਹੀ ਬੈਠਦੇ ਸੀ,
ਹਾਂਜੀ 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 ਹਾਂਜੀ। ਫੈਸਲਾ ਤਾਂ ਨਹੀਂ, ਇਹ ਕਾਰਖਾਨਾ ਸੀ, ਰੈਸਟ ਹਾਊਸ ਵਿੱਚ ਆ ਕੇ ਰਹਿੰਦੇ ਸੀਗੇ, ਵੀ ਕੰਮ ਦੀ ਦੇਖ ਰੇਖ ਕਰਕੇ ਦੀਵਾਨ ਹੁੰਦਾ ਸੀ ਹਿੰਦੂ ਮੰਨ ਲਓ ਉਹਦਾ ਨਾਲ, ਠੀਕ ਆ, ਉਹ ਹੁੰਦਾ ਸੀ ਤੇ ਇੱਥੇ ਸਭਾ ਲਾ ਲੈਂਦੇ ਸੀਗੇ ਵੀ ਆਦੇ ਦੇਖ ਰੇਖ ਤੇ ਵੀ ਆਦੇ ਕੰਮ ਸਮਝਾਉਣਾ ਆਦੇ, ਵੀ ਇਹ ਭ੍ਰਿਸ਼ਟਾਚਾਰ ਵਾਲਾ ਕੰਮ ਨਹੀਂ ਸੀਗਾ ਵੀ ਚੱਲ ਖੋਰਾ ਖੱਪੀ ਇੱਧਰ ਹੋ ਗਈ, ਚੱਲ ਹਜ਼ਾਰ ਦਿੱਤਾ ਤੇ ਕੰਮ ਨੱਕੀ, ਉਹ ਨਹੀਂ ਕੰਮ।
ਰਹਿੰਦੇ ਸੀ। ਹੂੰ ਹੂੰ ਦੀਵਾਨ ਹੁੰਦਾ ਜੀ। ਅੱਛਾ, ਹੂੰ ਕੰਮ ਸਮਝਾਉਂਦੇ ਵੀ ਜਿਹੜੀ ਚੀਜ਼ ਲੱਗ ਗਈ ਲੱਗ ਗਈ। ਹੂੰ ਤਾਂ ਹੀ ਹੁਣ ਤੱਕ ਨਹਿਰਾਂ ਹਜੇ ਚੱਲੀ ਜਾਂਦੀਆਂ ਖੜੀਆਂ।
ਹਜੇ ਤੱਕ ਚੱਲੀ ਜਾਂਦੀ ਹੈ ਨਹਿਰ, ਹਾਂ ਖੜੀਆਂ ਹਜੇ।
ਚੂਨੇ ਦੀ ਵਰਤੋਂ ਕੀਤੀ ਜਾਂਦੀ ਦੋਸਤੋ, ਦਿਖਾ ਦਿੰਦੇ ਆ ਤੁਹਾਨੂੰ ਆਪਾਂ ਕਹਿੰਦੇ ਆ ਦੇਖ ਲਓ ਬਿਨਾਂ ਲਾਈਟਰ ਤੋਂ, ਉਸ ਟਾਈਮ ਕੋਈ ਲਾਈਟਰ ਤਾਂ ਹੈ ਨਹੀਂ ਸੀ।
ਹਾਂਜੀ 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 ਹਾਂਜੀ।
ਆਹ ਡਾਟਾਂ ਖੜੀਆਂ ਬਾਈ, ਆਹ ਦੇਖ ਲਓ ਨਕਸ਼ੇ ਵੇਖ ਲਓ, ਡਾਟਾਂ ਖੜੀਆਂ।
ਅਗਲੇ ਨਕਸ਼ੇ ਵੇਖ ਲਓ ਬਣਾਏ।
ਦੂਜੀ ਗੱਲ ਅੰਦਰੋਂ ਦਿਖਾ ਦਿਓ, ਸਰੀਏ ਕਿੱਡੇ ਕਿੱਡੇ ਮੋਟੇ ਪਾਏ ਵੇ ਆ ਬਾਈ ਡਾਟਾਂ ਦੇ ਵਿੱਚ ਹੀ ਹਨਾ,
ਹਾਂ ਹਾਂ। ਤੇ ਇੱਕ ਆਹ ਇੱਟਾਂ ਵੇਖੋ, ਇੱਟਾਂ ਵਿਖਾਓ ਮੇਰੇ ਕਦੋਂ ਵੀ ਕਿਆ ਗੱਲ, ਪਿੱਲੀ ਆ ਤੇ ਛਿੱਲੀ ਆ, ਵਿਖਾ ਦੇ ਮੈਨੂੰ ਕਿਤੇ ਵੀ।
ਕੋਈ ਪਿੱਲੀ ਪੁੱਲੀ ਇੱਟ ਨਹੀਂ। ਤਾਂ ਹੀ ਬਾਈ ਮੈਨੂੰ ਲੱਗਦਾ ਵੀ ਆਜ਼ਾਦੀ ਤੋਂ ਪਹਿਲਾਂ ਦਾ ਇਹ ਵੇਲਾ ਕਿੰਨਾ ਸਮਾਂ ਹੋ ਗਿਆ।
ਹਾਂ ਹਾਂ, ਚੌੜੀ ਕਿੱਡੀ ਦੀਵਾਰ ਵੇਖ ਇੱਧਰ।
ਹੂੰ ਹੁਣ ਤੁਸੀਂ ਦੋਸਤੋ ਇੱਕ ਗੱਲ ਹੋਰ ਸੀ ਇਹਦੀ ਖਾਸੀਅਤ ਹਨਾ, ਜਿਨ੍ਹਾਂ ਨੂੰ ਪਤਾ, ਇਹ ਚੌੜੀ ਜਿੰਨੀ ਦੀਵਾਰ ਚੌੜੀ ਹੁੰਦੀ ਸੀ ਦੀਪ, ਓਨੀ ਇਹ ਠੰਡੀ ਰਹਿੰਦੀ ਸੀ ਗਰਮੀਆਂ 'ਚ ਹਨਾ।
ਹਾਂਜੀ ਹਾਂਜੀ। ਠੰਡੀ ਠੰਡੀ।
ਕੋਈ ਇਹਦੇ 'ਚ ਏਸੀ ਨਹੀਂ, ਇਹ ਕੁਦਰਤੀ ਏਸੀ ਸੀ, ਕਿਉਂਕਿ ਇੱਕ ਹਵਾ ਨੂੰ ਮੁੱਖ ਰੱਖਦੇ ਹੋਏ ਹਵਾ ਕਿੱਧਰੋਂ ਕ੍ਰਾਸ ਹੋਣੀ ਆ ਹਨਾ, ਪੌਣ ਵਗਦੀ, ਉਸ ਹਿਸਾਬ 'ਚ ਜਿਹੜੀ ਇਹ ਠੰਡੀ ਚੀਜ਼ ਹੁੰਦੀ ਸੀ।
ਏਸੀ ਤਾਂ ਏਸੀ ਤਾਂ ਹੁਣ ਆਏ ਆ। ਹਾਂਜੀ ਹਾਂਜੀ, ਉਹ ਹਿਸਾਬ ਤੇ ਬਣਦਾ ਫਿਰ।
ਆਹ ਦੇਖ ਲਓ ਹੁਣ ਵੀ ਅੰਦਰ ਖੜਦੇ ਨਾ ਪੂਰੀ ਠੰਡਕ ਮਹਿਸੂਸ ਹੁੰਦੀ ਆ, ਕਿਉਂਕਿ ਇਹ ਚੂਨੇ 'ਚ ਹੀ ਚਿਣਿਆ ਗਿਆ ਤੇ ਡਾਟ ਇੱਕ ਕੰਧਾਂ ਚੌੜੀਆਂ।
ਹੂੰ ਹੂੰ। ਹਾਂ, ਹੁੰਦੀ ਹੈ। ਬਾ ਆਹ ਕੱਚੀ ਇੱਟਾਂ ਨਾਲ ਬਣਾ ਕੇ ਵੇਖ ਲਓ ਕੰਧ ਚੂਨੇ ਦੀ।
ਹੂੰ ਆਹ ਦੇਖ ਲਓ ਇੱਧਰ ਬਾਈ, ਆਹ ਕੱਚੀਆਂ ਇੱਟਾਂ ਤੇ ਇਹ ਠੰਡਾ ਰਹਿਣਾ ਹੀ ਰਹਿਣਾ।
ਹੁਣ ਚੌੜੀ ਵੇਖ ਲਓ, ਐਡੀ ਤਾਂ ਕੰਧ ਚੌੜੀ ਬਣਾਉਣੀ ਹੋਵੇ।
ਹੂੰ ਕਿੱਥੋਂ ਗਰਮਾਇਸ਼ ਅੰਦਰ ਆ ਜਾਊਗੀ।
ਹਾਂ,
ਤੇ ਆਹ ਦੇਖ ਲਓ ਇੱਕ ਵੱਡੀ ਗੱਲ ਹੁਣ ਬਾਈ ਥੋੜਾ ਜਿਹਾ ਗੱਲ ਜ਼ਰੂਰ ਆ ਹਨਾ, ਧਿਆਨ ਨਹੀਂ ਦਿੱਤਾ ਬਾਈ, ਹੁਣ ਢਹਿ ਢੇਰੀ ਹੋ ਰਿਹਾ ਜਿਹੜਾ ਇਹ ਹਨਾ, ਬਹੁਤ ਵੱਡਾ ਜਿਹੜਾ ਇੱਕ ਇਤਿਹਾਸਕ ਇਹ ਚੀਜ਼ ਸੀਗੀ।
ਡਿੱਗ ਪਿਆ ਬਾਈ, ਗੌਰ ਨਹੀਂ ਕਰਨਾ। ਹੂੰ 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 ਹੂੰ।
ਤੇ ਅੱਧੀ ਭਾਈ ਇਧਰੋਂ ਵੀ ਦਿਖਾ ਦਿੰਦੇ ਆ ਬਾਈ ਆਪਾਂ ਬਾਹਰੋਂ ਵੀ। ਹੁਣ ਇੱਥੇ ਵਿਦਿਆਲਿਆ ਬਣ ਗਿਆ ਬਾਈ,
ਬਾਈ ਹਾਂ, ਸਾਡੇ ਰਾਜਸਥਾਨ ਸਰਕਾਰ ਸਾਨੂੰ ਦੇਤਾ ਗੌਰਮੈਂਟ ਕਾਲਜ, ਸਾਡੇ ਪਿੰਡ ਦੇ ਕੁੜੀਆਂ ਵਾਸਤੇ ਸੁਵਿਧਾ ਬਣ ਗਈ ਬਾਈ ਇਹ।
ਕਾਲਜ ਦੇਤਾ। ਠੀਕ ਆ, ਇਹ ਗੱਲ ਦੋਸਤੋ ਹੋਰ ਦੱਸ ਦਿੰਨੇ ਆ, ਇਹ ਜਿਹੜਾ ਪਿੰਡ ਹਿੰਦੂਮਲ ਕੋਟ ਆ, ਇਹ ਪਾਕਿਸਤਾਨ ਦਾ ਪਹਿਲਾ ਪਿੰਡ ਕਹਿ ਸਕਦੇ ਆ ਇਧਰੋਂ ਪੰਜਾਬ ਵਾਲੇ ਪਾਸੋਂ।
ਹਾਂਜੀ।
ਇਹ ਅਬੋਹਰ ਆ, ਅਬੋਹਰ ਦੇ ਨਾਲ ਆ, ਠੀਕ ਆ। ਇੱਧਰ ਪੰਜਾਬ ਦਾ ਵੀ ਲਾਸਟ ਪਿੰਡ ਆ, ਰਾਜਸਥਾਨ ਦਾ ਪਹਿਲਾ ਪਿੰਡ ਆ ਤੇ ਪਾਕਿਸਤਾਨ ਵੀ ਬਿਲਕੁਲ ਨਾਲ ਆ। ਇੱਥੋਂ ਆਪਾਂ ਬਾਰਡਰ ਬਿਲਕੁਲ ਹੀ ਨਾਲ ਨਜ਼ਦੀਕ ਪੈਂਦਾ ਗਾ।
ਤੇ ਮਹਾਰਾਜ ਗੰਗਾ ਸਿੰਘ ਜੀ ਦਾ ਜਿਹੜਾ ਇਹ ਤੁਸੀਂ ਕਹਿ ਸਕਦੇ ਆ ਇੱਥੇ ਬੈਠ ਕੇ ਆਪਦੀ ਦੇਖ ਰੇਖ ਵਿੱਚ ਉਹਨਾਂ ਨੇ ਜਿਹੜੀ ਨਹਿਰ ਕਢਵਾਈ, ਡਿੱਗ ਪਿਆ ਕਿਉਂਕਿ ਸੰਭਾਲ ਨਹੀਂ ਹੋ ਰਹੀ। ਬਾਕੀ ਬਈ ਸਮਾਂ ਵੀ ਬਹੁਤ ਹੋ ਗਿਆ ਦੀਪ ਹਨਾ, ਬਹੁਤ ਜ਼ਿਆਦਾ ਸਮਾਂ ਹੋ ਗਿਆ ਨਾ ਬਾਈ।
ਟਾਈਮ ਬਹੁਤ ਹੋ ਗਿਆ ਬਾਈ ਹੁਣ। ਹਾਂ, ਉੱਨੀ ਸੌ ਸਤਾਈ ਦੇ ਵਿੱਚ ਹਿਸਾਬ ਲਾ ਲਾ ਉਦੋਂ ਇੱਥੇ ਆ ਕੇ ਲੱਗੇ ਹੋਣੇ ਆ।
ਹੂੰ ਤੇ ਬਾਈ ਹੁਣ ਕੀ ਇਹਦਾ ਕੋਈ ਹੋਰ ਕੋਈ ਗੱਲ ਯਾਦ ਹੋਵੇ ਇਤਿਹਾਸਕ ਜਾਂ ਕੋਈ ਇਹਦੇ ਰਿਲੇਟਿਵ ਬਾਈ, ਕਿ ਬਸ ਮੇਨ ਇਹੀ ਚੀਜ਼ ਮੇਨ ਇਹੀ ਚੀਜ਼ ਆ।
ਆਹੀ ਹੈ ਬਾਈ ਯਾਰ ਬਸ ਬਸ ਮੇਨ ਇਹੀ ਹੈ ਬਾਈ ਆਹੀ। ਹਾਂ ਹਾਂ
ਤੇ ਦੋਸਤੋ ਦੱਸਿਓ ਕਿਵੇਂ ਲੱਗੀ ਹਨਾ ਵੀਡੀਓ, ਕਿਉਂਕਿ ਆਪਾਂ ਆਏ ਆ ਹਿੰਦੂ ਮਲਕੋਟ ਪਿਛਲੇ ਦਿਨ ਤੋਂ ਤੇ ਆਪਾਂ ਤੁਹਾਨੂੰ ਬਾਈ ਇਤਿਹਾਸਕ ਚੀਜ਼ਾਂ ਦਿਖਾ ਰਹੇ ਹਾਂ ਇੱਥੋਂ, ਪੁਰਾਣੀਆਂ ਹਵੇਲੀਆਂ, ਪੁਰਾਣੀ ਮੰਡੀ ਸੀ ਜਿਹੜੀ ਇੱਥੇ ਹਨਾ, ਤੇ ਪੁਰਾਣਾ ਰੇਲਵੇ ਸਟੇਸ਼ਨ ਆਪਾਂ ਚੱਲ ਦਿਖਾ ਨਹੀਂ ਸਕਦੇ ਕਿਉਂਕਿ ਸਿਕਿਉਰਿਟੀ ਰੀਜਨ ਸੀਗੇ।
ਹੂੰ ਹੂੰ ਹਾਂ ਹਾਂ
ਇੱਥੇ ਹੀ ਰੇਲਵੇ ਸਟੇਸ਼ਨ ਸੀ, ਇੱਥੋਂ ਪਾਕਿਸਤਾਨ ਨੂੰ ਜਿਹੜਾ ਬਹੁਤ ਵੱਡੀ ਇੰਡੀਆ ਦੀ ਜਿਹੜੀ ਸਭ ਤੋਂ ਵੱਡੀ ਮੰਡੀ ਕਹਿ ਸਕਦੇ ਸੀ ਛੋਲਿਆਂ ਦੀ ਹਨਾ, ਚਨੇ ਦੀ, ਤੇ ਉਹ ਮੰਡੀ ਵੀ ਇੱਥੇ ਸੀਗੀ, ਉਹ ਵੀ ਆਪਾਂ ਵੀਡੀਓ ਵਿੱਚ ਵਿਖਾਈ ਹੋਈ ਆ।
ਹਾਂਜੀ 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 ਭਾਰਤੀ।
ਤਾਂ ਬਾਈ ਨਵੀਆਂ ਵੀਡੀਓ ਵੇਖਣ ਲਈ ਚੈਨਲ ਨੂੰ ਫੋਲੋ ਕਰ ਲਿਓ ਤੇ ਬਾਈ ਦੀਪ ਦਾ ਵੀ ਚੈਨਲ ਆ ਬਾਈ, ਠੀਕ ਆ, ਦੀਪ ਮਰ ਜਾਣਾ ਮਰ ਜਾਣਾ ਦੀਪ ਹਨਾ, ਤੇ ਇੰਸਟਾ ਤੇ ਫੇਸਬੁੱਕ ਤੇ ਬਾਈ ਨੂੰ ਫੋਲੋ ਕਰ ਲਿਓ।
ਹਾਂਜੀ, ਮਰ ਜਾਣਾ ਦੀਪ। ਹਾਂਜੀ ਹਾਂਜੀ।
ਬਾਈ ਦਾ ਸੁਭਾਅ ਬਹੁਤ ਵਧੀਆ, ਜੇ ਕਿਸੇ ਨੇ ਹਿੰਦੂ ਮਲਕੋਟ ਆਉਣਾ ਵੀ ਆ ਤਾਂ ਬਾਈ ਨੂੰ ਕਨੈਕਟ ਕਰ ਲਿਓ, ਬਾਈ ਦਾ ਨੰਬਰ ਵੀ ਪੇਜ ਤੇ ਸਰਚ ਕਰ ਲਿਓ, ਬਾਈ ਨੂੰ ਮੈਸੇਜ ਛੱਡ ਦਿਓ। ਤੁਹਾਨੂੰ ਇੱਕ ਵੱਡੀ ਗੱਲ ਆ, ਤੁਸੀਂ ਫੋਨ ਕਰੋਗੇ ਮਾੜਾ ਜਿਹਾ ਦੀਪ ਮੂਹਰੇ ਖੜਾ ਮਿਲੂਗਾ ਤੁਹਾਨੂੰ।
ਹੂੰ
ਕਿਉਂ ਬਰਾੜਾ?
ਸਹੀ ਗੱਲ ਆ ਬਈ, ਪੂਰੀ ਸੇਵਾ ਪਾਣੀ ਕਰਦਾ ਬੰਦਾ।
ਪੂਰੀ ਸੇਵਾ ਪਾਣੀ ਬਾਈ ਦੀਪ ਕਰਦਾ ਤੇ ਪੂਰਾ ਸਾਂਭਦਾ ਵੀ ਆ ਬਾਈ। ਪਹੁੰਚੋ ਜਰੂਰ ਬਾਈ ਦਾ ਪਿੰਡ ਦੇਖੋ। ਬਾਈ ਕਹਿੰਦਾ ਮੈਨੂੰ ਇਹ ਆ ਮੇਰਾ ਪਿੰਡ ਦਾ ਨਾਂ ਜਿਹੜਾ ਦੁਨੀਆ ਦੇ ਵਿੱਚ ਛਾਵੇ ਹਨਾ ਬਾਈ ਦੀਪ,
ਹੂੰ ਹੂੰ ਬਾਈ ਦੁਨੀਆ ਵੇਖੇ ਸਾਡੇ ਪਿੰਡ ਨੂੰ ਯਾਰ।
ਐਡਾ ਵੱਡਾ ਇਤਿਹਾਸ ਆ ਯਾਰ, ਗੁਪਤ ਹੀ ਪਿਆ।
ਗੁਪਤੀ ਪਿਆ।
ਹਾਂਜੀ ਹਾਂਜੀ।
ਤੇ ਠੀਕ ਆ ਦੋਸਤੋ, ਮਿਲਦੇ ਆ ਅਗਲੀ ਵੀਡੀਓ ਨਾਲ, ਧੰਨਵਾਦ।